ਉਹਦੇ ਕੋਲ ਦੋ ਵੈਪਨ ਮਿਲੇ ਸਾਨੂੰ, ਵਧੀਆ ਕੁਆਲਿਟੀ ਦੇ ਵੈਪਨ, ਜਿਹੜੇ ਕਿ ਕਾਫੀ ਵਧੀਆ ਵਾਲੇ, ਜਿਹੜੇ ਤੀਹ ਬੋਰ ਆ।
ਇੱਕ ਰਿਮਾਂਡ ਲਓ ਇਹਦਾ ਆਂਡੇ ਆਂਡੇ ਦਾ।
ਭਾਈ ਤੁਸੀਂ ਕੀਤੀ ਪਾ ਦੋਗੇ ਬਾਈਟ? ਰਹਿਣ ਦਿਓ ਹੈਂ।
ਤੁਸੀਂ ਕਰ ਲਓ।
ਨਹੀਂ, ਪਾ ਦਈਏ।
ਨਹੀਂ ਨਹੀਂ, ਕਰ ਲਓ, ਕਰ ਲਓ ਤੁਸੀਂ।
ਰਹਿਣ ਦਿਓ ਯਾਰ।
ਵੀ ਅਸੀਂ ਬੰਦੇ ਤਾਂ ਲੈ ਫੜ, ਉਹ ਇਕੱਠਾ ਪ੍ਰੈਸ ਨੋਟ ਦੇਵਾਂਗੇ ਸਾਹਿਬ ਕਰਦੇ ਹਾਂ।
ਕੈਸ਼ ਨਹੀਂ ਦਿਸਿਆ ਸੀ।
ਮੈਂ ਕਰ ਬਸ ਆ ਜਾਓ, ਕਰ ਲਿਆ।
ਹੋ ਗਈਆਂ ਫੋਟੋ ਵੀ।
ਗੱਲ ਦੋਸਤੋ, ਤੁਸੀਂ ਦੇਖ ਰਹੇ ਦਲਜੀਤ ਅਜਨੂ। ਦੋਸਤੋ, ਪਿਛਲੇ ਦਿਨੀ ਜਿਹੜਾ ਇੱਕ ਮੁਕੇਰੀਆਂ ਦੇ ਵਿੱਚ ਸੋਨੇ ਦੀ ਦੁਕਾਨ, ਸੁਨਿਆਰ ਦੀ ਦੁਕਾਨ ਲੁੱਟਣ ਦਾ ਮਾਮਲਾ ਸਾਹਮਣੇ ਆਇਆ, ਜਿਹਦੇ ਵਿੱਚ ਲੋਕਾਂ ਦੇ ਦੌਰਾਨ ਵਿੱਚ ਕਾਫੀ ਸਨਸਨੀ ਪਾਈ ਗਈ ਸੀ, ਪਰ ਪੁਲਿਸ ਵੱਲੋਂ ਇਹ 'ਤੇ ਕਾਰਗੁਜ਼ਾਰੀ ਜਲਦੀ ਕਰਦਿਆਂ ਜਿਹੜਾ ਇਹਨਾਂ ਨੇ ਕਿਸ ਤਰ੍ਹਾਂ ਦੀ ਸਫਲਤਾ ਲਈ ਆ, ਆਪਾਂ ਗੱਲ ਕਰਾਂਗੇ ਐਸ ਪੀ ਡੀ ਸਾਹਿਬ ਜਿਹੜੇ ਸਰਬਜੀਤ ਸਿੰਘ ਬਾਹੀਆ, ਕਿ ਇਹ ਕੀ ਘਟਨਾ ਹੈ, ਕਦੋਂ ਹੋਈ ਸੀ, ਕਿਸ ਤਰ੍ਹਾਂ ਤੇ ਇਹਦੇ ਵਿੱਚ ਕਿੰਨੇ ਮੁਲਜ਼ਮ ਜਿਹੜੇ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਆ ਤੇ ਅਗਾਂਹ ਇਹਨਾਂ ਬਾਰੇ ਕਿਸ ਤਰ੍ਹਾਂ ਦੀ ਪੁੱਛ ਪੜਤਾਲ ਹੋਈ। ਸੋ ਸਰ, ਤੁਹਾਡਾ ਸਵਾਗਤ ਹੈ। ਸਰ, ਇਹ ਜਿਹੜੀ ਮੁਕੇਰੀਆਂ ਦੇ ਵਿੱਚ ਲੁੱਟ ਦੀ ਵਾਰਦਾਤ ਹੋਈ ਸੁਨਿਆਰ ਦੀ ਦੁਕਾਨ, ਇਹ ਕੀ ਘਟਨਾ ਹੈ ਜੀ ਤੇ ਕਦੋਂ ਵਾਪਰੀ ਸੀ?
ਇਹ ਤੇਈ ਤਰੀਕ ਨੂੰ ਰਾਤ ਨੂੰ ਇਹ ਵਾਰਦਾਤ ਹੋਈ ਸੀ ਮੁਕੇਰੀਆਂ ਪੁਲਿਸ ਸਟੇਸ਼ਨ ਦੇ ਕੋਲ, ਔਰ ਉਹਦੇ ਸੰਬੰਧ ਵਿੱਚ ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਐਫ ਆਈ ਆਰ ਦਰਜ ਕੀਤੀ ਔਰ ਫਰਦਰ ਉਹਦੀਆਂ ਇਨਵੈਸਟੀਗੇਸ਼ਨ ਵੱਖ-ਵੱਖ ਟੀਮਾਂ, ਸੀ ਆਈ ਦੀਆਂ ਟੀਮਾਂ ਸਾਡੀਆਂ, ਕਿਉਂਕਿ ਕੋਡ ਆਫ ਕੰਡਕਟ ਲੱਗਾ ਹੋਇਆ ਔਰ ਇਹੋ ਜਿਹੀ ਵਾਰਦਾਤ ਹੋਣੀ ਬੜੀ ਮੰਦਭਾਗੀ ਹੁੰਦੀ ਹੈ।
ਜੀ। ਜੀ।
ਪਰੰਤੂ ਜਦੋਂ ਫਰਦਰ ਇਨਵੈਸਟੀਗੇਸ਼ਨ ਕਰਦੇ ਕਰਦੇ ਅਸੀਂ ਛੱਬੀ ਤਰੀਕ ਨੂੰ ਇੱਕ ਰੋਹਿਤ ਆਂਡਾ ਨਾਂ ਦਾ ਬੰਦਾ ਹੈ, ਉਹਨੂੰ ਅਸੀਂ ਗ੍ਰਿਫਤਾਰ ਕੀਤਾ।
ਜੀ।
ਉਹਦੀ ਗ੍ਰਿਫਤਾਰੀ ਤੇ ਬਾਅਦ ਜਦੋਂ ਫਰਦਰ ਇੰਟਰੋਗੇਸ਼ਨ ਚੱਲੀ, ਕਿਉਂਕਿ ਉਹਦੇ ਕੋਲ ਦੋ ਬੜੇ ਵਧੀਆ ਕੁਆਲਿਟੀ ਦੇ, ਇੱਕ ਤੀਹ ਬੋਰ ਦਾ ਔਰ ਇੱਕ ਬੱਤੀ ਬੋਰ ਦਾ ਵੈਪਨਸ ਰਿਕਵਰ ਹੋਏ, ਔਰ ਉਸ ਵਾਰਦਾਤ ਦੇ ਵਿੱਚ ਵੀ ਜਿਹੜੇ ਦੇਖੇ ਗਏ ਸੀ ਵੈਪਨ, ਉਹ ਸੇਮ ਸੀਗੇ ਜਿਹੜੇ ਸਿਲਵਰ ਕਲਰ ਦੇ ਜੋ ਸਾਨੂੰ ਦੱਸਿਆ ਗਿਆ ਸੀ।
ਜੀ।
ਔਰ ਉਹਦੇ ਵਿੱਚ ਜਿਹੜੀ ਸਭ ਤੋਂ ਹੈਰਾਨਗੀ ਦੀ ਗੱਲ ਸੀ ਵੀ ਉਹ ਡੀ ਵੀ ਆਰ ਵੀ ਜਾਂਦੇ ਹੋਏ ਲਾਹ ਕੇ ਲੈ ਗਏ, ਜਿਹ ਤੋਂ ਸਾਨੂੰ ਲੱਗਦਾ ਸੀ ਵੀ ਲੋਕਲ ਬੰਦੇ ਹੀ ਹੈ ਜਿਹੜੇ ਆਪਣੀ ਪਛਾਣ ਲੁਕਾਉਣ ਲਈ ਡੀ ਵੀ ਆਰ ਵੀ ਲੈ ਗਏ, ਕਿ ਮੁਕੇਰੀਆਂ ਦੇ ਲੋਕਲ ਹੀ ਹੈ ਬੰਦੇ।
ਜੀ।
ਔਰ ਲੇਕਿਨ ਇਹ ਹੁਸ਼ਿਆਰਪੁਰ ਦਾ ਸੀ, ਲਿੰਕ ਜੁੜ ਨਹੀਂ ਰਿਹਾ ਸੀ। ਜਦ ਫਰਦਰ ਇੰਟਰੋਗੇਸ਼ਨ ਕੀਤੀ ਔਰ ਕੁਛ ਹੋਰ ਟੈਕਨੀਕਲ ਸਾਨੂੰ ਹੈਲਪ ਹੋਈ, then ਫਿਰ ਇਹਨੇ ਰੋਹਿਤ ਨੇ ਆਪਣਾ ਡਿਸਕਲੋਜ਼ਰ ਕੀਤਾ ਵੀ ਇਹ ਵਾਰਦਾਤ ਜਿਹੜੀ ਆ ਜੋੜਾ ਜਿਊਲਰਸ ਵਾਲਿਆਂ ਨੇ, ਮਾਲਕ ਨੇ ਸਾਨੂੰ ਪੈਸੇ ਦੇ ਕੇ ਆਪ ਹੀ ਕਰਾਈ, ਪ੍ਰੀ ਪਲਾਨ ਕਰਾਈ ਆ।
ਪ੍ਰੀ ਪਲਾਨ ਕਰਵਾਈ ਇਹਨਾਂ ਨੇ। ਜੀ।
ਔਰ ਉਹਦੀ ਇੰਟਰੋਗੇਸ਼ਨ ਜਦੋਂ ਫਰਦਰ ਅਸੀਂ ਬੰਦੇ ਅੱਗੇ ਤੋਂ ਅੱਗੇ ਰਾਉਂਡ ਅਪ ਕੀਤੇ, ਟੋਟਲ ਅੱਠ ਬੰਦੇ ਇਸ ਵਾਰਦਾਤ 'ਚ ਇਨਵੋਲਵ ਹੋਏ, ਕਿਉਂਕਿ ਡਾਇਰੈਕਟਲੀ ਉਹ ਰੋਹਿਤ ਨੂੰ ਜਾਣਦਾ ਨਹੀਂ ਸੀ।
ਜੀ। ਜੀ।
ਇੱਕ ਲੋਕਲ ਉਹਦਾ ਦੋਸਤ ਸੀ ਪ੍ਰਹਲਾਦ, ਪ੍ਰਹਲਾਦ ਦਾ ਉਹ ਅੱਗੇ ਰਾਣਾ ਜਾਣਦਾ ਸੀ, ਰਾਣੇ ਨੂੰ ਅੱਗੇ ਇਹ ਰੋਹਿਤ ਜਾਣਦਾ ਸੀ।
ਔਰ ਉਸ ਚੇਨ ਦੇ ਵਿੱਚ ਹੀ ਇੱਕ ਦੋ ਬੰਦੇ ਹੋਰ ਹਾਲੇ ਮਿਸਿੰਗ ਹੈਗੇ ਆ, ਕਿਉਂਕਿ ਛੇ ਬੰਦੇ ਅਸੀਂ ਰਾਉਂਡ ਅਪ ਕਰ ਲਏ ਹੈਗੇ ਆ, ਦੋ ਬੰਦੇ ਸਾਡੇ ਹਾਲੇ ਪੈਂਡਿੰਗ ਹੈਗੇ ਆ, ਉਹ ਵੀ ਇਹਨਾਂ ਦੇ ਦੋਸਤ ਹੈਗੇ ਆ। ਇਹਨਾਂ ਸਾਰਿਆਂ ਨੇ ਛੇ ਲੱਖ 'ਚ ਗੱਲ ਕੀਤੀ ਔਰ ਜਿਹਨੇ ਗਾਂਹ ਗੱਲ ਕਰਾਈ ਉਹਨੇ ਲੱਖ ਰੱਖ ਕੇ ਪੰਜ ਲੱਖ ਅੱਗੇ ਦੇ ਦਿੱਤਾ। ਗਾਂਹ ਕਰਦੇ ਕਰਦੇ ਜਿਹੜੇ ਬੰਦਿਆਂ ਤਿੰਨਾਂ ਨੇ ਵਾਰਦਾਤ ਕੀਤੀ ਸੀ, ਉਹਨਾਂ ਵਿੱਚੋਂ ਦੋ ਅਸੀਂ ਰਾਉਂਡ ਅਪ ਕਰ ਲਏ ਹੈਗੇ ਆ, ਵੈਪਨ ਫੜ ਲਏ ਹੈਗੇ, ਡੀ ਵੀ ਆਰ ਰਿਕਵਰ ਕਰ ਲਿਆ ਹੈਗਾ ਔਰ ਉਹਨਾਂ ਨੂੰ ਡੇਢ ਲੱਖ ਰੁਪਈਆ ਹੀ ਪਹੁੰਚਿਆ ਸੀ। ਬਾਕੀ ਦੇ ਪੈਸੇ ਜਿਹੜੇ ਪਿਛਲੇ ਬੰਦੇ ਜਿਹੜੇ ਗਾਂਹ ਤੋਂ ਗਾਂਹ ਗੱਲ ਕਰਾਉਣ ਵਾਲੇ ਸੀ, ਉਹਨਾਂ ਨੇ ਆਪਣੇ ਆਪਣੇ ਪੈਸੇ ਰੱਖ ਕੇ ਅੱਗੇ ਫਾਰਵਰਡ ਕਰੀ ਗਏ। ਇਹ ਹੁਣ ਤੱਕ ਦੀ ਇਹ ਸਾਡੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ।
ਸਰ, ਇਨਵੈਸਟੀਗੇਸ਼ਨ 'ਚ ਇਹ ਪਾਇਆ ਗਿਆ ਵੀ ਜਿਹੜਾ ਇਸ ਵੇਲੇ ਤੁਹਾਡੀ ਇਨਵੈਸਟੀਗੇਸ਼ਨ ਆਰੋਪੀ ਪਾਇਆ ਗਿਆ, ਇਹ ਕੀ ਕਾਰਨ ਸੀਗਾ ਉਹਨੂੰ ਇਹੋ ਜਿਹੀ ਪ੍ਰੀ ਪਲਾਨ ਕਰਨੀ, ਆਪਣੀ ਹੀ ਦੁਕਾਨ ਤੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ?
ਬੇਸਿਕਲੀ ਜਿਹੜੀ ਜੋੜਾ ਨੇ ਆਪਣੀ ਗੱਲ ਦੱਸੀ ਆ ਔਰ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਵੀ ਰਹੀ, ਹੋਰ ਵੀ ਹੈਗੀ ਐਂਗਲ ਸਾਡੇ ਕੋਲ ਹੈਗੇ ਆ, ਪਰੰਤੂ ਜਿਹੜੀ ਹੁਣ ਦੱਸੀ ਉਹਨੇ ਇੱਕ ਲਿਮਿਟ ਬਣਾਈ ਸੀ ਬੈਂਕ ਤੋਂ, ਜਿਹੜੀ ਕਿ ਅਪਰੋਕਸੀਮੇਟਲੀ ਸਤਾਈ ਤੋਂ ਲੈ ਕੇ ਤੀਹ ਲੱਖ ਦੇ ਲਾਗੇ ਹੈਗੀ ਆ।
ਜੀ ਜੀ
ਔਰ ਇਹਨੇ ਇੱਕ ਰੀਲ ਦੇਖੀ ਇੰਸਟਾਗ੍ਰਾਮ 'ਤੇ, ਜਿਹੜੀ ਕਿ ਕਿਸੇ ਨੇ ਐਡਵੋਕੇਟ ਜਿੱਦਾਂ ਪਾਉਂਦੇ ਆ ਵੀ ਕਿਵੇਂ ਇਹਦੀ ਤਰੀਕ ਵੱਧ ਸਕਦੀ ਆ, ਸਾਡੀਆਂ ਲਿਮਿਟ ਕਿਵੇਂ ਤੁਸੀਂ ਤਾਰਨੀ ਆ, ਇੰਟਰਸਟ ਰੇਟ ਕਿਵੇਂ ਘੱਟ ਲੱਗ ਸਕਦਾ ਆ, ਉਸ ਤਰ੍ਹਾਂ ਦੀ ਇੱਕ ਲੀਡ ਸੀਗੀ ਜਿਹਦੇ ਵਿੱਚ ਉਹ ਕਹਿ ਰਿਹਾ ਸੀ ਵੀ ਜੇ ਤੁਹਾਡੇ ਘਰੇ ਚੋਰੀ ਹੋ ਜਾਂਦੀ ਆ ਜਾਂ ਕੋਈ ਡਕੈਤੀ ਹੋ ਜਾਂਦੀ ਹੈ ਤੇ ਬੈਂਕ ਦੇ ਵਿੱਚ ਤੁਸੀਂ ਆਪਣੀ ਐਫ I R the copy ਦਿਓ ਜਾ ਕੇ, ਤੇ ਤੁਹਾਨੂੰ ਬੈਂਕ ਘੱਟੋ ਘੱਟ ਇੱਕ ਸਾਲ ਦੀ ਮੋਹਲਤ ਦੇਗਾ, ਤੁਸੀਂ ਕੋਈ ਕਿਸ਼ਤ ਵੀ ਜਮ੍ਹਾਂ ਨਹੀਂ ਕਰਾਉਣੀ ਅਤੇ ਵਿਆਜ ਵੀ ਕੋਈ ਨਹੀਂ ਦੇਣਾ।
ਜੀ
ਉਹਨੂੰ ਦੇਖਦੇ ਹੋਏ ਇਸ ਬੰਦੇ ਨੇ ਇਹ ਪਲਾਨ ਕੀਤਾ ਵੀ ਮੈਨੂੰ ਇੱਕ ਸਾਲ ਕੋਈ ਉੱਥੇ ਕਿਸ਼ਤ ਨਹੀਂ ਦੇਣੀ ਪੈਣੀ, ਨਾ ਹੀ ਮੈਨੂੰ ਵਿਆਜ ਲੱਗਣਾ, ਕਿਉਂਕਿ ਮੇਰੇ ਸ਼ੋਪ 'ਤੇ ਵਾਰਦਾਤ ਹੋ ਗਈ ਆ। ਇਹਨੂੰ ਦੇਖਦੇ ਹੋਏ ਇਹਨੇ ਵਾਰਦਾਤ ਕਰਾਈ।
ਸਰ, ਜਿਹੜੇ ਆਰਮਸ ਦੀ ਗੱਲ ਕੀਤੀ ਹੈ ਤੁਸੀਂ, ਜਿਹੜਾ ਆਰੋਪੀ ਕੋਲੋਂ ਆਰਮਸ ਮਿਲਿਆ ਵਾਈਟ ਸਿਲਵਰ ਕਲਰ ਦਾ, ਤੁਸੀਂ ਦੱਸਿਆ ਬਹੁਤ ਕੋਸਟਲੀ ਹੈ, ਉਹ ਕੀ ਅਪਰੋਚ ਸੀਗੀ ਜਿਹੜਾ ਉਹਦੇ ਕੋਲ ਇਹੋ ਜਿਹਾ ਕੋਸਟਲੀ?
ਜਿਹੜਾ ਥਰਟੀ ਫੋਰ ਵਾਲਾ ਵੈਪਨਸ ਹੈਗਾ, ਜਿਹੜੀ ਹੁਣ ਤੱਕ ਦੀ ਇੰਟਰੋਗੇਸ਼ਨ ਸਾਡੀ ਆਈ ਹੈਗੀ ਆ, ਇਹ ਜਿਹੜਾ ਸੋਰਸ ਹੈਗਾ ਉਹ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ ਡਿਊਰਿੰਗ ਇਨਵੈਸਟੀਗੇਸ਼ਨ, ਪਰੰਤੂ ਅਸੀਂ ਇਹਦੇ ਐਂਡ ਤੱਕ ਜਾਵਾਂਗੇ ਵੀ ਇਹ ਵੈਪਨਸ ਇਹਦੇ ਕੋਲ ਪਹੁੰਚੇ ਤਾਂ ਪਹੁੰਚੇ ਕਿਹੜੇ ਪਾਸਿਓਂ ਆ, ਔਰ ਉਹ 'ਤੇ ਸਾਡੀ ਟੀਮ ਆਲਰੇਡੀ ਵਰਕ ਕਰ ਰਹੀ ਹੈ।
ਜੀ ਓਕੇ ਜੀ ਜੀ ਸਰ, ਇਹ ਜਿਹੜੇ ਆਰੋਪੀ ਤੁਸੀਂ ਅਰੈਸਟ ਕੀਤੇ ਆ, ਇਹਨਾਂ ਦੀ ਜਿਵੇਂ ਅਕਸਰ ਪੁੱਛਿਆ ਜਾਂਦਾ ਸਵਾਲ ਵੀ ਇਹਨਾਂ ਦਾ ਪਿਛੋਕੜ ਅਪਰਾਧਿਕ ਹੈ, ਪਰ ਹੁਸ਼ਿਆਰਪੁਰ ਹਲਕੇ ਦੇ ਵਿੱਚ ਬੇਸ਼ੱਕ ਪੁਲਿਸ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਕਾਰਵਾਈ ਜਾਰੀ, ਦੋ ਤਿੰਨ ਘਟਨਾਵਾਂ ਆਲਰੇਡੀ ਹੋ ਚੁੱਕੀਆਂ। ਆਪਾਂ ਜਿਵੇਂ ਤੁਸੀਂ ਗੱਲ ਕਰਦੇ ਹੋ, ਤੁਹਾਡੀ ਇਨਵੈਸਟੀਗੇਸ਼ਨ ਉਹ ਡਿਸਕਲੋਜ਼ ਨਹੀਂ ਕਰਨੀ, ਪਰ ਜਿਹੜੀਆਂ ਹੋਰ ਇਹੋ ਜਿਹੀਆਂ ਗੋਲੀ ਚੱਲਣ ਦੀਆਂ ਜਾਂ ਹੋਰ ਇਹ ਉਹ ਵਾਰਦਾਤਾਂ ਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਲੱਗ ਰਹੀ ਹੈ ਜਾਂ ਕੋਈ ਸੰਭਾਵਨਾ?
ਨਹੀਂ, ਉਹ ਜਿਹੜੀਆਂ ਸੀਗੀਆਂ ਉਹ ਵੀ ਅਸੀਂ ਟਰੇਸ ਕਰ ਲਈਆਂ ਹੈਗੀਆਂ, ਜਿਵੇਂ ਮਾਲਪੁਰ ਵਾਲੀਆਂ ਹੈਗੀਆਂ, ਉਹ ਵੀ ਉਹ ਵੀ ਉਹ ਵੀ ਟਰੇਸ ਹੋ ਗਈ ਹੈਗੀ ਆ ਔਰ ਉਹ ਵੱਖਰਾ ਗੈਂਗ ਹੈਗਾ।
ਜੀ ਜੀ ਉਹ ਆਪਣੇ ਤੁਹਾਡੇ ਜੀ ਓਕੇ।
ਹਾਂ, ਉਹ ਮੋਸਟਲੀ ਵੀਕਐਂਡ 'ਤੇ ਅਸੀਂ ਉਹਦੀ
ਲਾਸਟ ਟਾਈਮ ਇੱਕ ਇਨਫੋਰਮੇਸ਼ਨ ਸੀਗੀ ਸੋਰਸ ਤੋਂ ਸਾਡੇ ਤੋਂ ਵੀ ਉਹ ਯੂਪੀ ਤੋਂ ਵੀ ਬੰਦੇ ਜਿਹੜੇ ਲਿਆਂਦੇ ਸੀ ਉਸੇ ਰਿਗਾਰਡਿੰਗ।
ਹਾਂ ਹਾਂ ਨਹੀਂ, ਅਸੀਂ ਕਰ ਰਿਹਾ, ਉਹ 'ਤੇ ਵਰਕ ਚੱਲ ਰਿਹਾ ਹੈਗਾ। ਮੋ ਮੋਸਟਲੀ ਸਾਡੀ ਉਹ ਹੁਣ ਸਾਰੇ ਹੀ ਗੈਂਗ ਨੰਗਾ ਹੋ ਗਿਆ ਹੈਗਾ, ਉਹਦੇ ਵਿੱਚੋਂ ਕੁਛ ਅਰੈਸਟਾਂ ਪੈ ਗਈਆਂ, ਕੁਛ ਵੈਪਨ ਰਿਕਵਰ ਹੋ ਗਏ ਆ, ਕੁਛ ਹੋਣ ਵਾਲੇ ਆ, ਔਰ ਉਹਦੀ ਉਹ ਵੀ ਸਾਡੀ ਕੰਪਲੀਟ ਆਲਮੋਸਟ, ਉਹ ਵੱਖਰਾ ਗੈਂਗ ਆ।
ਓਕੇ
ਇਹਦੇ ਵਿੱਚ ਜਿਹੜਾ ਹੈਗਾ ਰੋਹਿਤ ਹੀ ਹੈਗਾ ਜਿਹੜੇ ਤੇ ਮਰਡਰ ਦਾ ਤੇ ਲੜਾਈਆਂ ਝਗੜਿਆਂ ਦੇ ਕੇਸ ਰਜਿਸਟਰਡ ਹੈਗੇ ਆ।
ਜੀ।
ਇਹ ਜੇਲ੍ਹ ਜਾ ਚੁੱਕਾ ਆ। ਇਸੇ ਤਰ੍ਹਾਂ ਜਿਹੜਾ ਮੁਕੇਰੀਆਂ ਵਾਲਾ ਰਾਣਾ ਆ, ਉਹਦੇ ਤੇ ਲੜਾਈਆਂ ਝਗੜਿਆਂ ਦੇ ਪਰਚੇ ਹੋਏ। ਬਾਕੀ ਜਿਹੜੇ ਬੱਚੇ ਆ ਨਵੇਂ ਹੀ ਆ ਸਾਰੇ। ਉਹਨਾਂ ਨੂੰ ਛੋਟਾ ਛੋਟਾ ਲਾਲਚ ਦੇ ਕੇ, ਪੰਜ ਹਜ਼ਾਰ ਦੇ ਕੇ ਤੁਹਾਨੂੰ ਇੰਨੇ ਪੈਸੇ ਮਿਲ ਜਾਣੇ ਇੰਨੇ। ਇਹ ਬਾਕੀ ਸਾਰੇ ਇਹ ਦੋ ਤਿੰਨ ਬੰਦੇ ਹੀ ਮੇਨ ਸ਼ਾਤਰ ਹੈਗੇ ਆ, ਬਾਕੀ ਤਾਂ ਨਵੇਂ ਮੁੰਡੇ ਹੈਗੇ ਜਿਹੜੇ ਇਹਦੇ ਵਿੱਚ ਇਨਵੋਲਵ ਜੀ।
ਜਿਹਨਾਂ ਨੂੰ ਪ੍ਰਪੇਅਰ ਕੀਤਾ ਘਟਨਾ ਨੂੰ ਅੰਜਾਮ ਦੇਣ ਲਈ।
ਜੀ।
ਜਿਹੜਾ ਸਰ, ਆਪਾਂ ਜੇ ਹੁਣ ਗੱਲ ਕਰੀਏ ਲਾਸਟ ਦੇ ਵਿੱਚ ਵੀ ਜਿਹੜੀ ਇਹ ਘਟਨਾ ਹੈ, ਆਪਾਂ ਜੇ ਚਾਹੇ ਇੰਸਟਾਗ੍ਰਾਮ ਦੀ ਲਈਏ, ਚਾਹੇ ਕਿਸੇ ਵੀ ਜੇ ਲਈਏ, ਵੈਸੇ ਤਾਂ ਤਕਨੀਕ ਬਹੁਤ ਫਾਰਵਰਡ ਹੋ ਗਈ ਹੈ। ਉਸ ਵਿਅਕਤੀ ਨੇ ਜਿਹੜਾ ਆ ਸਿਰਫ ਤੇ ਸਿਰਫ ਆਪਣੇ ਕਰਜ਼ੇ ਤੋਂ ਨਿਜਾਤ, ਨਿਜਾਤ ਨਹੀਂ ਆਪਾਂ ਕਹਿ ਸਕਦੇ, ਟਾਈਮ ਲੈਣ ਲਈ ਹੀ ਉਹਨੇ ਪੂਰੀ ਪਲੇਨ ਕੀਤੀ ਆ। ਸੋ ਕਿਤੇ ਨਾ ਕਿਤੇ ਜਿਹੜੀ ਆ ਆਉਣ ਵਾਲੀ ਤਕਨੀਕ ਜਿੱਥੇ ਫਾਇਦੇਮੰਦ ਵੀ ਆ, ਉੱਥੇ ਕਿਤੇ ਨਾ ਕਿਤੇ ਨੁਕਸਾਨਦੇਹ ਵੀ ਆ। ਸੋ ਤੁਸੀਂ ਕੀ ਕਹੋਗੇ ਜੀ ਆਪਣੇ ਜਿਹੜੀ ਇਹੋ ਜਿਹੇ ਆਨਸਰ ਹੈਗੇ ਆ?
ਬਿਲਕੁਲ ਬਿਲਕੁਲ। ਦੇਖੋ, ਜੇ ਆਪਾਂ ਨੂੰ ਰੀਲਜ਼ ਅਤੇ ਦੂਜੀਆਂ ਚੀਜ਼ਾਂ ਹੀ ਬੈਨੀਫਿਟ ਦਿੰਦੀਆਂ ਹੁੰਦੀਆਂ ਤਾਂ ਬਾਹਰਲੇ ਹੋ ਸਕਦਾ ਬਾਹਰਲੇ ਕੰਟਰੀਆਂ 'ਚ ਉਹਦੀ ਕੋਈ ਵੈਲਿਊ ਹੋ ਸਕਦੀ ਆ, ਪਰ ਜਿਹੜੀ ਤੁਸੀਂ ਰੀਲ ਸੁਣ ਰਹੇ ਹੋ ਜਾਂ ਵੀਡੀਓ ਸੁਣ ਰਹੇ ਹੋ, ਕੀ ਉਹ ਅਥੈਂਟਿਕ ਹੈਗੀ ਆ?
ਜੀ। ਯੈਸ, ਬਿਲਕੁਲ, ਓਕੇ।
ਇੱਕ ਤਾਂ ਔਰ ਇਹਨਾਂ ਨਾਲ ਵੀ ਮੇਰੀ ਓਨਰ ਨਾਲ ਵੀ ਗੱਲ ਹੋਈ ਵੀ ਤੂੰ ਇਹੀ ਸਲਾਹ ਕਿਸੇ ਚੰਗੇ ਬੰਦੇ ਤੋਂ ਲੈ ਲੈਂਦਾ, ਕਿਸੇ ਚੰਗੇ ਐਡਵੋਕੇਟ ਤੋਂ ਲੈ ਲੈਂਦਾ, ਜਿੰਨੇ ਪੈਸੇ ਤੂੰ ਇੱਥੇ ਦਿੱਤੇ ਆ ਉਨੇ ਪੈਸੇ 'ਚ ਤੇਰਾ ਆਲਰੇਡੀ ਹੀ ਸਾਲ ਡੇਢ ਸਾਲ ਲੰਘ ਜਾਣਾ ਸੀ।
ਜੀ। ਬਹੁਤ ਸਾਰੇ ਲੀਗਲ ਐਡਵਾਈਜ਼ਰ ਹੈਗੇ ਆ ਜਿਨ੍ਹਾਂ ਨੇ, ਯੈਸ, ਹਾਂਜੀ,
ਠੀਕ ਹੈ ਨਾ? ਕਿਸੇ ਚੰਗੇ ਬੰਦੇ ਤੋਂ ਤੂੰ ਸਲਾਹ ਲੈ ਲੈਂਦਾ, ਕਿਉਂਕਿ ਬੱਚੇ 'ਤੇ ਇੱਕਦਮ ਲੋਡ ਪੈ ਗਿਆ ਉਹਦੇ ਬਿਜ਼ਨਸ ਦਾ, ਫਾਦਰ ਦੀ ਡੈਥ ਹੋ ਗਈ, ਇਕੱਲਾ ਹੀ ਹੈਗਾ ਸੀਗਾ ਔਰ ਉਹਨੂੰ ਸਪੋਰਟ ਮਿਲੀ ਨਹੀਂ, ਔਰ ਉਹਨੇ ਜੋ ਅੱਜ ਕੱਲ੍ਹ ਫੇਸਬੁੱਕ 'ਤੇ ਰੀਲਾਂ 'ਤੇ ਜੋ ਦੇਖਿਆ ਉਹਨੂੰ ਉਹੀ ਦੁਨੀਆ ਸੱਚੀ ਲੱਗੀ, ਜਦ ਕਿ ਇਹ ਇਹ ਜਿਹੜੀ ਇੰਸਟਾ ਦੀ ਦੁਨੀਆ, ਫੇਸਬੁੱਕ ਦੀ ਦੁਨੀਆ, ਇਹ ਮੋਸਟਲੀ ਇੱਕ ਫੇਕ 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 ਦੁਨੀਆ ਆ।
Authentic ਨਹੀਂ ਹੈ ਬਿਲਕੁਲ, ਫੇਕ, ਯੈਸ, ਬਿਲਕੁਲ ਫੇਕ
ਤੁਹਾਨੂੰ ਆਪਣੇ ਪਰਸਨਲ ਯਾਰ ਦੋਸਤ ਬਣਾਉਣੇ ਚਾਹੀਦੇ ਆ ਜੇ ਤੋਂ ਤੁਹਾਨੂੰ ਸਹੀ ਸਲਾਹ ਦੇਣ, ਨਾ ਕਿ ਤੁਸੀਂ ਫੇਸਬੁੱਕ ਅਤੇ ਇੰਸਟਾ ਨੂੰ ਹੀ ਸਹੀ ਮੰਨ ਕੇ ਉਹਦੇ 'ਤੇ ਹੀ ਤੁਸੀਂ ਆਪਣੀ ਜ਼ਿੰਦਗੀ ਸ਼ੁਰੂ ਕਰ ਲਓ। ਇਸ ਕਰਕੇ ਇੱਕ ਸੱਚਾ ਦੋਸਤ ਹੋਣਾ ਵੀ ਤੁਹਾਡਾ ਜ਼ਰੂਰੀ ਹੈਗਾ।
ਮੋਸਟ
ਔਰ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਜਿਹੜੀ ਵੀ ਪੁਲਿਸ ਨੂੰ ਇਤਲਾਹ ਦੇਣੀ ਆ, ਸੱਚੀ ਦਿਓ ਔਰ ਪੂਰੀ ਦਿਓ, ਉਹਦੇ ਵਿੱਚ ਲੁਕਾਓ ਛੁਪਾਓ ਨਾ। ਜੇ ਆਪਾਂ ਸੱਚੀ ਇਤਲਾਹ ਦੇਵਾਂਗੇ, ਇਹ ਜਿਵੇਂ ਆ ਸਾਨੂੰ ਹੁਣ ਇੱਕ ਹਫ਼ਤੇ ਬਾਅਦ ਅਸੀਂ ਇਹਨੂੰ ਸੌਰਟ ਆਊਟ ਕੀਤਾ, ਇਹ ਉਸੇ ਦਿਨ ਹੀ ਸੌਰਟ ਆਊਟ ਹੋ ਜਾਣਾ ਸੀ ਔਰ ਇੰਨਾ ਪੈਨਿਕ ਵੀ ਕ੍ਰੀਏਟ ਨਹੀਂ ਹੋਣਾ ਸੀ, ਕਿਉਂਕਿ ਉੱਥੋਂ ਦੇ ਜਦੋਂ ਵਪਾਰ ਮੰਡਲ ਜੋ ਮੈਨੂੰ ਸਾਨੂੰ ਪਤਾ ਲੱਗਾ, ਡੀ ਐਸ ਪੀ ਨਾਲ ਮੇਰੀ ਗੱਲ ਹੋਈ, ਅਸੀਂ ਮੌਕੇ 'ਤੇ ਗਏ, ਉਹ ਬਾਜ਼ਾਰ ਬੰਦ ਕਰਨ ਦੀਆਂ ਗੱਲਾਂ ਕਰ ਰਹੇ ਸੀਗੇ ਵੀ ਇੰਨੀਆਂ ਵਾਰਦਾਤਾਂ ਹੋਈਆਂ, ਔਰ ਮੋਸਟਲੀ ਜਿੰਨੀਆਂ ਵੀ ਵਾਰਦਾਤਾਂ ਟਰੇਸ ਹੋਈਆਂ ਕਿਤੇ ਨਾ ਕਿਤੇ ਓਨਰਸ ਦਾ ਇਹੋ ਜਿਹੀਆਂ ਆਪਣੀਆਂ ਹੈਗੀਆਂ।
ਸੌ ਜੀ ਵਿੱਚ ਕਿਤੇ ਨਾ ਇਨਵੋਲਵਮੈਂਟ ਹੈ,
ਆਪਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੋਸ਼ਲ ਮੀਡੀਆ 'ਤੇ ਆਪ ਹੀ ਪਾ ਦਿੰਦੇ ਹਾਂ, ਜਿਹਨੂੰ ਉਕਸਾ ਕੇ ਉਹ ਲੋਕਾਂ ਨੂੰ ਯਾਨੀ ਕਿ ਦੱਸਣ ਦੀ ਕਿਤੇ ਰੈਕੀ ਕਰਨ ਦੀ ਲੋੜ ਨਹੀਂ, ਅਸੀਂ ਸਾਰੀ ਇਨਫੋਰਮੇਸ਼ਨ ਫੇਸਬੁੱਕ 'ਤੇ ਇੰਸਟਾ 'ਤੇ ਆਪ ਹੀ ਪਾਈ ਜਾ ਰਹੇ ਹਾਂ।
ਅੱਗੇ ਜਾ ਕੇ ਸਾਡੇ ਲਈ ਉਹ ਕਮਜ਼ੋਰੀ ਬਣ ਆਪ।
ਉੱਤੇ ਸਨੈਪਚੈਟ 'ਤੇ ਆਪ ਹੀ ਰੀਲਾਂ ਪਾਈ ਜਾ ਰਹੇ ਆ ਵੀ ਮੈਂ ਅੱਜ ਗੁਰਦੁਆਰੇ ਚੱਲਾਂ। ਹੁਣ ਮੁਕੇਰੀਆਂ ਇੱਕ ਚੋਰੀ ਹੋਈ ਆ, ਉਹ ਵੀ ਸੇਮ ਥਿੰਗ ਹੈ।
ਜੀ,
ਉਹ ਗੁਰਦੁਆਰੇ ਗਏ, ਉਹਦੀ ਆਪਣੀ ਉਹਨੇ ਪਾਤੀ ਲੋਕੇਸ਼ਨ, ਮੈਂ ਮਗਰੋਂ ਘਰੋਂ ਚੋਰੀ ਹੋ ਗਈ।
ਲੈ
ਠੀਕ ਹੈ, ਉਹ ਚੋਰ ਫੜ ਹੋਏ, ਉਹ ਕਹਿੰਦੇ ਜੀ ਉਹ ਤਾਂ ਗੁਰਦੁਆਰੇ ਗਏ ਸੀ, ਸਾਨੂੰ ਪਤਾ ਸੀ ਵੀ ਉਹਦਾ ਉਹ ਆਊਟ ਆਫ ਹੈਗੇ ਆ।
ਬਾਹਰ ਨੇ, ਆਊਟ ਆਫ ਹੋਮ ਨੇ,
ਔਰ ਫੇਸਬੁੱਕ 'ਤੇ ਹੀ ਉਹ ਆਪ ਹੀ ਆਪਣੀ ਇਨਫੋਰਮੇਸ਼ਨ ਦੇਈ ਜਾ ਰਹੇ ਆ, ਫੋਟੋ ਪਾਈ ਜਾ ਰਹੇ ਆ ਆਪਾਂ।
ਇਨਫੋਰਮੇਸ਼ਨ ਜਿਹੜੀ ਹੈ ਲੀਕ ਆਊਟ ਕਰਦਾ।
ਉਹਦੇ 'ਚ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹਨੂੰ ਬਹੁਤ ਧਿਆਨ ਨਾਲ ਚਲਾਓ। Cyber crime day by day ਵਧੀ ਜਾ ਰਿਹਾ ਆ, ਉਹਨੂੰ ਕੰਟਰੋਲ ਤੁਸੀਂ ਆਪ ਹੀ ਕਰ ਸਕਦੇ ਆ, ਕਿਸੇ ਨੇ ਆ ਕੇ ਬਾਹਰੋਂ ਨਹੀਂ ਕਰਨਾ। ਇਸ ਕਰਕੇ ਮੇਰੀ ਬੇਨਤੀ ਆ ਵੀ ਜਿਹੜਾ ਮੋਬਾਈਲ ਚਲਾਉਣਾ, ਜਿਹੜੀਆਂ ਇਹ ਸਾਈਟ ਚਲਾਉਣੀਆਂ, ਉਹਨਾਂ ਨੂੰ ਪੂਰੀ ਜ਼ਿੰਮੇਵਾਰੀ ਨਾਲ ਚਲਾਓ। ਉਸੇ ਤਰ੍ਹਾਂ ਐਵੇਂ ਐਗਰੀ ਕਰ ਕਰ ਉਹਨੂੰ ਇੰਸਟਾਲ ਨਾ ਕਰੋ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਐਸ ਪੀ ਡੀ ਸਰਬਜੀਤ ਸਿੰਘ ਬਾਹੀਆ, ਜਿੱਥੇ ਉਹਨਾਂ ਨੇ ਇਸ ਜਿਹੜੀ ਪਿਛਲੇ ਦਿਨੀ ਲੁੱਟ ਦੀ ਵਾਰਦਾਤ ਨੂੰ ਤਫਸੀਲ ਨਾਲ ਦੱਸਿਆ ਵੀ ਕਿਸ ਤਰ੍ਹਾਂ ਉਹਨਾਂ ਨੇ ਆਪਣੀ ਰੇਕੀ ਕਰਕੇ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਮੁਲਾਜ਼ਮਾਂ ਦੇ ਨਾਲ ਕੰਮ ਚੱਲਿਆ, ਜਿਹੜੀ ਉਹ ਜਿੱਥੇ ਸੇ ਉਹਨੂੰ ਫੜੇ, ਗ੍ਰਿਫਤਾਰ ਕੀਤਾ। ਨਾਲ ਦੀ ਨਾਲ ਉਹਨਾਂ ਨੇ ਮੌਜੂਦਾ ਹਾਲਾਤਾਂ ਤੇ ਵੀ ਮੌ ਨੌਜਵਾਨ ਪੀੜ੍ਹੀ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਵੀ ਇੰਸਟਾਗ੍ਰਾਮ, ਫੇਸਬੁੱਕ, WhatsApp ਕੁਛ ਵੀ ਚੀਜ਼ ਚਲਾਉਣੀ ਆ, ਉਹਨੂੰ ਜ਼ਿੰਮੇਵਾਰੀ ਨਾਲ ਚਲਾਓ। ਕਿਤੇ ਨਾ ਕਿਤੇ ਤੁਸੀਂ ਇਹੋ ਜਿਹੀ ਇਨਫੋਰਮੇਸ਼ਨ ਆਪਣੇ ਆਪ ਹੀ ਦੇ ਰਹੇ ਹੋ ਜਿਹੜੀ ਤੁਹਾਡੀ ਆਪਣੀ ਜਾ ਕੇ ਆਪਣੀ ਜਾ ਕੇ ਕਮਜ਼ੋਰੀ ਬਣ ਜਾਂਦੀ ਆ। ਸੋ ਹੁਸ਼ਿਆਰਪੁਰ।